ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਵਿਰਾਸਤ ਟੀਵੀ ਲਾਈਵ ਦੀ ਇੱਕ ਹੋਰ ਨਵੀਂ ਖਬਰ ਦੇ ਨਾਲ। ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਕੁਝ ਹੋਰ ਵੱਡੇ ਖੁਲਾਸੇ, ਕੁਝ ਸੱਚ ਸਾਹਮਣੇ ਆਏ ਨੇ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਲੀਗਲ ਐਡਵਾਈਜ਼ਰ ਐਡਵੋਕੇਟ ਇਮਾਨ ਸਿੰਘ ਖਾਰਾ ਅਤੇ ਉਹਨਾਂ ਦੇ ਪਿਤਾ ਐਡਵੋਕੇਟ ਹਰਪਾਲ ਸਿੰਘ ਖਾਰਾ ਨੇ ਇਸ ਮਾਮਲੇ ਦੇ ਵਿੱਚ ਅਹਿਮ ਖੁਲਾਸੇ ਕੀਤੇ ਨੇ। ਉੱਥੇ ਕੁਝ ਹਿੰਦੂ ਵੀਰ ਵੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਏ ਨੇ ਅਤੇ ਇਸ ਮਾਮਲੇ ਦੇ ਵਿੱਚ ਅਹਿਮ ਖੁਲਾਸੇ ਕੀਤੇ ਨੇ, ਜਿੱਥੇ ਕਿ ਇੱਕ ਵੀਰ ਦਾ ਵੱਡਾ ਦਾਅਵਾ ਹੈ ਕਿ ਪੰਜਾਬ ਸਰਕਾਰ ਅਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਰਾਜਨੀਤੀ ਦੇ ਵਿੱਚ ਵਧਦੇ ਗ੍ਰਾਫ ਤੋਂ ਬੇਹੱਦ ਪਰੇਸ਼ਾਨ ਹੈ, ਜਿਸ ਦਾ ਜਿੰਦਾ ਜਾਗਦਾ ਸਬੂਤ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਤਿੰਨ ਤਰੀਕ ਨੂੰ ਐਨ ਐਸ ਇੱਕ ਸਾਲ ਲਈ ਹੋਰ ਵਧਾਈ ਗਈ, ਜਦੋਂ ਲੋਕ ਸਭਾ ਦੇ ਨਤੀਜੇ ਆਉਣੇ ਸਨ, ਕਿਉਂਕਿ ਸੀ I D ਪਹਿਲਾਂ ਹੀ ਹੋ ਗਈ ਸੀ ਕਿ ਭਾਈ ਅੰਮ੍ਰਿਤਪਾਲ ਦੀ ਵੱਡੀ ਜਿੱਤ ਹੋਵੇਗੀ। ਅਤੇ ਜਦੋਂ ਇਹ ਜਿੱਤ ਤੇ ਪੱਕੀ ਮੋਹਰ ਇਲੈਕਸ਼ਨ ਕਮਿਸ਼ਨ ਨੇ ਲਗਾ ਦਿੱਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਪੂਰੇ ਪੰਜਾਬ ਤੋਂ ਵੱਡੀ ਲੀਡ ਦੇ ਨਾਲ ਜਿੱਤਿਆ, ਇੱਕ ਨੰਬਰ ਦੀ ਲੀਡ ਦੇ ਨਾਲ ਜਿੱਤਿਆ। ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਸ ਮੌਕੇ ਮੀਟਿੰਗ ਬੁਲਾਈ ਅਤੇ ਇਹ ਘੋਖ ਕਰਨ ਨੂੰ ਕਿਹਾ ਕਿ ਇਹ ਘੋਖ ਕਰਕੇ ਪਤਾ ਕਰੋ ਕਿ ਆਖਰ ਲੋਕ ਅੰਮ੍ਰਿਤਪਾਲ ਨੂੰ ਇੰਨਾ ਪਿਆਰ ਕਿਉਂ ਕਰਦੇ ਨੇ, ਪਸੰਦ ਕਿਉਂ ਕਰਦੇ ਨੇ। ਤਾਂ ਇਸ ਦੀ ਰਿਪੋਰਟ ਇਹ ਆਈ ਕਿ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਇਸ ਸਮੇਂ ਸਭ ਤੋਂ ਵੱਡੀ ਜੋ ਵਿਪਤਾ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਹੈ ਨਸ਼ੇ, ਅਤੇ ਉਹਨਾਂ ਨੂੰ ਖਤਮ ਕਰਨ ਦੇ ਲਈ ਖਾਲਸਾ ਵੀਰ ਦੇ ਵਿੱਚ ਕਈ ਨੌਜਵਾਨਾਂ ਨੂੰ ਸਿੱਧੇ ਰਾਹ ਪਾਇਆ ਤੇ ਹੁਣ ਵੀ ਲੋਕਾਂ ਨੂੰ ਉਮੀਦਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਦੁਬਾਰੇ ਤੋਂ ਖਾਲਸਾ ਵੀਰ ਰਾਹੀਂ ਤੇ ਹੋਰ ਮੁਹਿੰਮਾਂ ਰਾਹੀਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢੇਗਾ। ਇਸ ਤੋਂ ਬਾਅਦ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਮੁਹਿੰਮ ਚਲਾਈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਤੇ ਰੇਡਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਉਹਨਾਂ ਦੀ ਜਾਇਦਾਦ ਜ਼ਬਤ ਕਰਨੀ ਸ਼ੁਰੂ ਕੀਤੀ। ਹਾਲਾਂਕਿ ਇਹ ਜੋ ਮੁਹਿੰਮ ਹੈ ਸਿਰਫ ਇੱਕ ਹਫ਼ਤਾ ਕੀ ਲਾਈਟਾਂ ਲਾਈਮਲਾਈਟ ਦੇ ਵਿੱਚ ਰਹੀ, ਜਿਸ ਤੋਂ ਬਾਅਦ ਇਹ ਗਾਇਬ ਹੀ ਹੋ ਗਈ ਅਤੇ ਇੱਕਾ ਦੁੱਕਾ ਮਾਮਲੇ ਸਾਹਮਣੇ ਆਏ, ਜਿਸ ਤੋਂ ਬਾਅਦ ਕਿ ਇੱਕ ਵਾਰ ਫਿਰ ਤੋਂ ਇਹ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਗਿਆ ਕਿ ਜਿਸ ਗੱਲ ਕਰਕੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਅਤੇ ਉਹਨਾਂ ਨੂੰ ਲੋਕ ਪਸੰਦ ਕਰਦੇ ਨੇ, ਉਹੀ ਦੋਸ਼ ਉਹਨਾਂ ਤੇ ਲਗਾ ਦਿਓ ਕਿ ਨਸ਼ੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਛੁਡਾਉਂਦਾ, ਜਿਸ ਕਰਕੇ ਲੋਕ ਪਸੰਦ ਕਰਦੇ ਨੇ, ਤੇ ਨਸ਼ੇ ਦਾ ਹੀ ਦੋਸ਼ ਉਹਨਾਂ ਦੇ ਪਰਿਵਾਰ ਤੇ ਲਾ ਦਿੱਤਾ ਜਾਵੇ। ਜਿਸ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿ ਬਾਘਾ ਪੁਰਾਣੇ ਇੱਕ ਬਾਰਾਂ ਜੁਲਾਈ ਨੂੰ ਵੱਡੀ ਮੀਟਿੰਗ ਕਰਨੀ ਸੀ, ਰੋਡ ਸ਼ੋਅ ਕਰਨਾ ਸੀ ਬੰਦੀ ਸਿੰਘਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਦੇ ਲਈ, ਉਸ ਦੀਆਂ ਤਿਆਰੀਆਂ ਨੂੰ ਦੇਖ ਰਹੇ ਸਨ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ ਗਿਆ। ਮਾਨਯੋਗ ਅਦਾਲਤ ਦੇ ਵਿੱਚ ਵੀ ਜਦੋਂ ਪੇਸ਼ ਕੀਤਾ ਗਿਆ ਤਾਂ ਨੰਗੇ ਸਿਰ ਇੱਕ ਅੰਮ੍ਰਿਤਧਾਰੀ ਸਿੰਘ ਨੂੰ ਪੇਸ਼ ਕਰਕੇ ਬੇਅਦਬੀ ਵੀ ਕੀਤੀ ਗਈ, ਉਹਨਾਂ ਦੇ ਸਿਰ ਤੇ ਕੋਈ ਪਰਨਾ।
ਕੋਈ ਦਮਾਲਾ ਵੀ ਨਹੀਂ ਸੀ। ਇਸ ਮੌਕੇ ਇਸ ਗੱਲ ਕਰਕੇ ਵੀ ਲੋਕਾਂ ਦੇ ਵਿੱਚ ਬੇਹੱਦ ਰੋਸ ਹੈ।
ਉੱਥੇ ਹੀ ਜਦੋਂ।
ਹਰਪ੍ਰੀਤ ਸਿੰਘ ਦਾ ਪੁਲਿਸ ਰਿਮਾਂਡ ਪੰਜਾਬ ਪੁਲਿਸ ਨੇ ਮੰਗਿਆ ਤਾਂ ਜਿਹੜੀ ਪੁਲਿਸ ਪ੍ਰੈਸ ਕਾਨਫਰੰਸ ਦੇ ਵਿੱਚ ਦਾਅਵੇ ਠੋਕ ਰਹੀ ਸੀ, ਉਹਨਾਂ ਕੋਲ ਗ੍ਰਿਫਤਾਰੀ ਦੀ ਪੂਰੀ ਫੁਟੇਜ ਹੈ, ਕਿਉਂਕਿ ਜੋ ਨਵੇਂ ਕਾਨੂੰਨ ਲਾਗੂ ਹੋਏ ਨੇ ਉਸ ਦੇ ਤਹਿਤ ਗ੍ਰਿਫਤਾਰੀ ਮੌਕੇ ਪੰਜਾਬ ਪੁਲਿਸ ਨੂੰ ਜਾਂ ਫਿਰ ਕਿਸੇ ਵੀ ਏਜੰਸੀ ਨੂੰ ਉਸ ਮੌਕੇ ਦੀ ਵੀਡੀਓਗ੍ਰਾਫੀ ਕਰਨ ਦੇ ਜੋ ਨਵੇਂ ਕਾਨੂੰਨਾਂ ਦੇ ਵਿੱਚ ਪ੍ਰਾਵਧਾਨ ਹੈ। ਪਰ ਅਦਾਲਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਰਿਮਾਂਡ ਲੈਣ ਲੱਗੇ ਪੁਲਿਸ ਕੋਈ ਵੀ ਵੀਡੀਓ ਪੇਸ਼ ਨਹੀਂ ਕਰ ਸਕੀ ਅਤੇ ਉੱਥੇ ਹੀ ਜੋ ਡੋਪ ਟੈਸਟ ਦੀ ਪੱਕੀ ਰਿਪੋਰਟ ਤਿੰਨ ਤੋਂ ਪੰਜ ਦਿਨਾਂ ਦੇ ਵਿੱਚ ਆਉਂਦੀ ਹੈ, ਉਸ ਦਾ ਵੀ ਖੁਲਾਸਾ ਕਿਵੇਂ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਕਰ ਦਿੱਤਾ ਗਿਆ। ਵੱਡੇ ਸਵਾਲ ਨੇ ਜੋ ਇਸ ਸਾਰੇ ਮਾਮਲੇ ਨੂੰ ਸ਼ੱਕੀ ਬਣਾਉਂਦੇ ਨੇ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ ਵਿਰਾਸਤ ਟੀਵੀ ਲਾਈਵ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ।
ਕਿਵੇਂ ਕਰਨੀ ਹੈ, ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਸਾਡਾ ਜੀ ਕਰੇ ਤੇ ਮੀਡੀਆ ਸਾਡਾ ਰੋਲਾ ਪਾਉਂਦਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ। ਹੁਣ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਨੂੰ ਜੇਲ੍ਹ 'ਚ ਕਿਉਂ ਰੱਖਿਆ? ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਦੇ ਭਰਾ ਤੇ ਕੇਸ ਕਿਉਂ? ਜੇ ਉਹ ਏਜੰਸੀਆਂ ਦਾ ਬੰਦਾ ਨਹੀਂ ਤੇ ਫਿਰ ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸੋ ਇਸ ਕਰੈਕਟਰ ਨੂੰ ਇੰਨੀ ਬੁਰੀ ਤਰ੍ਹਾਂ ਭੰਡਣਾ, ਦੇਖੋ ਇਲੈਕਸ਼ਨਾਂ ਤੋਂ ਪਹਿਲਾਂ ਕੀ ਚੱਲ ਰਿਹਾ ਸੀ, ਉਹਦੀਆਂ ਆਡੀਓ ਚੱਲ ਰਹੀਆਂ ਸੀ, ਉਹਦੇ ਅੰਦਰਲੀਆਂ ਗਰੁੱਪਾਂ ਜਿਹੜੇ ਕਹਿੰਦੇ ਗਰੁੱਪ ਬਣੇ ਹੋਏ ਨੇ, ਉਹਦੀਆਂ ਗੱਲਾਂ ਬਾਹਰ ਚਲਾ ਰਹੇ ਸੀ। ਪਰ ਜਦ ਇਲੈਕਸ਼ਨ ਬੰਦ ਹੋ ਜਾਂਦੇ ਨੇ ਤਾਂ ਉਹ ਸਾਰੀਆਂ ਗੱਲਾਂ ਖਤਮ ਹੋ ਜਾਂਦੀਆਂ, ਫਿਰ ਅਗਲੀ ਕਾਰਵਾਈ ਚੱਲ ਪੈਂਦੀ ਹੈ। ਅਗਲੀ ਕਾਰਵਾਈ 'ਚ ਕੀ ਹੈ ਕਿ ਉਹ ਖਾਲਿਸਤਾਨ ਦਾ ਨਾਂ ਲੈਂਦਾ ਜਾਂ ਨਹੀਂ ਲੈਂਦਾ, ਉਹ ਇਸ਼ੂ ਵੀ ਸੋਲਵ ਹੁੰਦਾ, ਉਹ ਲੋਕ ਫਿਰ ਨਹੀਂ ਪਿੱਛੇ ਚੱਲਦੇ ਉਸ ਇਸ਼ੂ ਤੇ। ਤਾਂ ਹੁਣ ਜਿਹੜਾ ਇਸ਼ੂ ਹੈ ਉਹ ਉਹਦੇ ਭਰਾ ਦੇ ਡਰੱਗ ਬਾਰੇ। ਹੁਣ ਮੈਂ ਤੁਹਾਨੂੰ ਦੂਜੀ ਗੱਲ ਨਾਰਮਲ ਦੱਸਣਾ, ਜੇ ਕਿਸੇ ਫੈਮਿਲੀ ਦੇ ਵਿੱਚੋਂ ਕਿਸੇ ਮੈਂਬਰ ਕੋਈ ਅਰੈਸਟ ਹੋ ਜਾਂਦਾ ਹੈ, ਕੀ ਅਸੀਂ ਉਹ ਸਾਰੀ ਫੈਮਿਲੀ ਦੀਆਂ ਫੋਟੋ ਲਾਉਣੇ ਹੁੰਦੇ ਆ? ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦਾ ਮੀਡੀਆ, ਅਜੇ ਇੰਡੀਆ ਦਾ ਨੈਸ਼ਨਲ ਮੀਡੀਆ ਵੀ ਲਾਵੇਗਾ, ਸ਼ਾਇਦ ਲਾ ਹੀ ਦਿੱਤੀਆਂ ਹੋਣਾ ਨੇ, ਤਾਂ ਉਹਦੇ ਭਰਾ ਦੇ ਨਾਲ ਭਾਈ ਅੰਮ੍ਰਿਤਪਾਲ ਦੀ ਫੋਟੋ ਲਾਤੀ। ਉਹ ਏਜੰਸੀਆਂ ਦਾ ਬੰਦਾ ਹੈ, ਨਾਲ ਹੀ ਉਹਦੀ ਡਰੱਗ 'ਚ ਫੋਟੋ ਲਾ ਰਹੇ ਹਾਂ ਅਸੀਂ। ਤੁਸੀਂ ਦੇਖੋ ਉਸ ਕਰੈਕਟਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਅੰਦਰ ਕਿੰਨੇ ਵੱਡੇ ਪੱਧਰ ਦੀ ਸਾਜ਼ਿਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਮੈਂਬਰ ਆਫ ਪਾਰਲੀਮੈਂਟ bhaiamritpal singh, ਉਹਨਾਂ ਦੇ ਜੋ ਬ੍ਰਦਰ ਨੇ ਭਾਈ ਹਰਪ੍ਰੀਤ ਸਿੰਘ, ਉਹਨਾਂ ਉੱਪਰ ਜੋ ਇੱਕ ਮੈਂ ਕਹੂੰਗਾ ਨਸ਼ੇ ਦਾ ਝੂਠਾ ਪਰਚਾ ਪਾਇਆ ਹੈ, ਦੋ ਚਾਰ ਗ੍ਰਾਮ ਕੋਈ ਨਸ਼ੀਲਾ ਪਦਾਰਥ ਹੈ, ਉਸ ਦਾ ਜੋ ਪਰਚਾ ਪਾਇਆ, ਉਸ ਨੂੰ ਦੇਖ ਕੇ ਮੈਨੂੰ ਇੱਕ ਉਰਦੂ ਦਾ ਸ਼ੇਰ ਯਾਦ ਆ ਰਿਹਾ ਹੈ ਕਿ "तुम्हारा शहर तुम ही मुद्दई तुम ही मुंसिफ, ਯਕੀਨ ਹੈ ਕਿ ਕਸੂਰ ਹਮਾਰਾ ਹੀ ਨਿਕਲੇਗਾ।" ਵੀ ਕਿਵੇਂ ਜੋ ਸਾਰਾ ਪੁਲਿਸ ਦਾ ਜੋ ਤੰਤਰ ਹੈ, ਜੋ ਮਸ਼ੀਨਰੀ ਹੈ, ਉਸ ਦਾ ਜੋ ਇਸਤੇਮਾਲ ਕਰਦਿਆਂ ਹੋਇਆਂ ਜੋ ਸੱਤਾਧਾਰੀ ਧਿਰ ਹੈ ਆਮ ਆਦਮੀ ਪਾਰਟੀ ਦੀ, ਉਸਨੇ ਸਿਆਸੀ ਬਦਲਾਖੋਰੀ ਦੀ ਨੀਤੀ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਖੜੀ ਹੋਣ ਜਾ ਰਹੀ ਪੰਥਕ ਤੇ ਖੇਤਰੀ ਸਿਆਸਤ ਨੂੰ ਢਾਹ ਲਾਉਣ ਦੀ ਨੀਅਤ ਦੇ ਨਾਲ, ਮੈਂ ਕਹੂੰਗਾ ਇਹ ਜੋ ਝੂਠਾ ਪਰਚਾ ਹੈ ਦੋ ਚਾਰ ਗ੍ਰਾਮ ਦਾ, ਉਹਨਾਂ ਦੇ ਜਿਹੜੇ ਬ੍ਰਦਰ ਨੇ ਭਾਈ ਹਰਪ੍ਰੀਤ ਸਿੰਘ ਉੱਪਰ ਪਾਇਆ ਹੈ। ਇੱਕ ਬੜੀ ਦੇਖਣ ਵਾਲੀ ਗੱਲ ਹੈ, ਇੱਕ ਜ਼ਿਲ੍ਹੇ ਦਾ ਜਿਹੜਾ ਐਸਐਸਪੀ ਹੈ ਉਹ ਜੋ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਦੋ ਚਾਰ ਗ੍ਰਾਮ ਨਸ਼ੀਲੇ ਪਦਾਰਥ ਦੀ ਮੈਂ ਕਹੂੰਗਾ ਰਿਕਵਰੀ ਦੇ ਵਿੱਚ, ਜੇ ਇਸ ਤਰੀਕੇ ਦੇ ਨਾਲ ਹੀ ਦੋ ਚਾਰ ਗ੍ਰਾਮ ਦੀਆਂ ਰਿਕਵਰੀਆਂ ਦੇ ਵਿੱਚ ਹੀ ਜਿਹੜੇ ਜ਼ਿਲ੍ਹੇ ਦੇ ਐਸਐਸਪੀ ਜੇ ਪ੍ਰੈਸ ਕਾਨਫਰੰਸ ਕਰਨ ਲੱਗ ਪਏ, ਤਾਂ ਮੈਨੂੰ ਲੱਗਦਾ ਹੈ ਜਿਹੜੀ ਪੁਲਿਸ ਹੈ ਉਹ ਥਾਣਿਆਂ ਦੇ ਵਿੱਚ ਘੱਟ ਹੋਵੇਗੀ ਤੇ ਸ਼ਾਮ ਨੂੰ ਫੇਸਬੁੱਕ ਉੱਪਰ ਜੋ ਆਨਲਾਈਨ ਹੈ ਉਹ ਜ਼ਿਆਦਾ ਹੋਵੇਗੀ। ਤਾਂ ਇੱਥੋਂ ਇੱਕ ਸਿੱਧ ਹੋ ਰਿਹਾ ਹੈ ਵੀ ਕਿਵੇਂ ਜਿਹੜੇ ਪੁਲਿਸ ਦੇ ਹਾਇਰ ਅਫੀਸ਼ੀਅਲਸ ਵੀ ਇਸ ਝੂਠਾ ਪਰਚਾ ਪਾਉਣ ਦੇ ਵਿੱਚ ਜੋ ਨਾਲ ਨੇ, ਹੈਂਡ ਹੈਂਡ ਇਨ ਗਲਵਜ਼ ਨੇ। ਦੇਖੋ, ਇੱਕ ਨੈਸ਼ਨਲ ਹਾਈਵੇ ਦੇ ਉੱਪਰ ਪਰਚੇ ਵਿੱਚ ਦਿਖਾ ਦਿੱਤਾ ਵੀ ਗੱਡੀ ਖੜੀ ਹੋਈ ਸੀ, ਜੋ ਫੋਰ ਲੇਨ ਰੋਡ ਹੈ ਉਸ ਦੇ ਉੱਪਰ ਮੈਂ ਤਾਂ ਨਹੀਂ ਕਦੇ ਦੇਖਿਆ ਵੀ ਪੁਲਿਸ ਕੋਈ ਚੈਕਿੰਗ ਕਰ ਰਹੀ ਹੋਵੇ ਖੜੀਆਂ ਗੱਡੀਆਂ ਦੀ, ਜਾਂ ਕੋਈ ਗੱਡੀ ਖੜੀ ਹੋਵੇ ਕੋਈ ਨਸ਼ੇ ਦਾ ਕੋਈ ਇਸਤੇਮਾਲ ਹੋ ਰਿਹਾ ਹੋਵੇ। ਤਾਂ ਇਹ ਸਾਰਾ ਪਰਚਾ ਦੱਸਦਾ ਹੈ ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਉੱਪਰ ਪਿਛਲੇ ਸਾਲ ਜੋ ਮੈਂ ਕਹੂੰਗਾ ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਇੱਕ ਉਹ ਵਰਿੰਦਰ ਸਿੰਘ ਮੁੰਡੇ ਵਾਲਾ ਜੋ ਝੂਠਾ ਪਰਚਾ ਪਾਇਆ ਸੀ ਵੀ ਉਸ ਤੋਂ ਦੋ ਹਜ਼ਾਰ ਰੁਪਏ ਦੀ ਲੁੱਟ ਖੋਹ ਕਰ ਲਈ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨੂੰ ਟਾਰਗੇਟ ਕਰਨ ਦੇ ਲਈ ਉਹਨਾਂ ਦੇ ਮਾਤਾ ਜੀ ਮਾਤਾ ਬਲਵਿੰਦਰ ਕੌਰ ਅਤੇ ਉਹਨਾਂ ਦੇ ਜਿਹੜੇ ਚਾਚਾ ਜੀ ਨੇ, ਉਹਨਾਂ ਦੇ ਜਿਹੜੇ ਭੂਆ ਜੀ ਨੇ, ਉਹਨਾਂ ਨੂੰ ਜੋ ਗ੍ਰਿਫਤਾਰ ਕਰਕੇ ਸੱਤ ਇਕਵੰਜਾ ਦੇ ਵਿੱਚ, ਜਦੋਂ ਕਿ ਸ਼ਾਮਾਂ ਨੂੰ ਜ਼ਮਾਨਤ ਹੋ ਜਾਂਦੀ ਹੁੰਦੀ ਹੈ, ਇੱਕ ਹਫ਼ਤਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਮੈਂ ਕਹੂੰਗਾ ਜਿਹੜਾ ਇਸ ਸਮੇਂ ਪੰਜਾਬ ਦਾ ਹਾਕਮ ਹੈ ਉਹ ਇਸ ਪਰਿਵਾਰ ਦੇ ਨਾਲ ਇੱਕ ਤਰੀਕੇ ਨਾਲ ਨਿੱਜੀ ਕਿੜ ਕੱਢਣ ਦੇ ਉੱਪਰ ਉਹ ਆ ਚੁੱਕਿਆ ਹੈ ਵੀ ਕੁਛ ਵੀ ਉਹ ਸਾਰਾ ਤੰਤਰ ਮੰਤਰ ਜੰਤਰ ਲਾ ਕੇ ਵੀ ਕਿਵੇਂ ਇੱਕ ਪਰਿਵਾਰ ਨੂੰ, ਇੱਕ ਨੌਜਵਾਨ ਨੂੰ ਜੋ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਅੱਗੇ ਵਧਣ ਤੋਂ ਰੋਕਣਾ ਹੈ। ਪਰ ਸਿੱਖ ਕੌਮ ਨਾਲ ਇਹ ਪਹਿਲਾਂ ਨਹੀਂ ਇਹ ਪਹਿਲਾਂ ਨਹੀਂ ਵੀ ਕੋਈ ਇਹੋ ਜਿਹੀ ਚੀਜ਼ ਹੋਈ ਹੈ। ਪਹਿਲਾਂ ਵੀ ਸਾਡਾ ਢਾਈ ਲੱਖ ਮੁੰਡਾ ਹੈ ਜੋ ਨੌਜਵਾਨ ਹੈ, ਉਹਨਾਂ ਨੇ ਫੇਕ ਐਨਕਾਊਂਟਰਾਂ ਦੇ ਵਿੱਚ ਖਪਤ ਕਰ ਦਿੱਤਾ। ਫੇਰ ਕਿੰਨਿਆਂ ਦੇ ਗੈਂਗਸਟਰਾਂ ਕਹਿ ਕੇ ਕਿੰਨਿਆਂ ਨੂੰ ਅਜੋਕੇ ਸਮੇਂ ਦੇ ਵਿੱਚ ਇਹ ਜੋ ਮਾਰ ਰਹੇ ਨੇ। ਉਸ ਤੋਂ ਬਾਅਦ ਕਿੰਨਿਆਂ ਦੇ ਉੱਪਰ ਜੋ ਮੈਂ ਕਹੂੰਗਾ ਝੂਠੇ ਪਰਚੇ ਦਰਜ ਕਰਕੇ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਉਹ ਹਲੇ ਜੇਲ੍ਹਾਂ ਦੇ ਵਿੱਚ।
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਚਾਲੀ ਨੌਜਵਾਨ ਨੇ, ਦਸ ਡਿਬਰੂਗੜ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ 'ਚ ਨੇ। ਹਾਲਾਂਕਿ ਕਿਸੇ ਨੂੰ ਕੋਈ ਡਾਂਗ ਸੋਟੀ ਤੱਕ ਨਹੀਂ ਮਾਰੀ, ਤਾਂ ਵੀ ਉਹ ਅੰਦਰ ਬੈਠੇ। ਤਾਂ ਮੈਂ ਕਹੂੰਗਾ ਆਪਾਂ ਪੰਜਾਬ ਵਾਸੀਆਂ ਨੇ ਇਹਨਾਂ ਕੋਝੀਆਂ ਚਾਲਾਂ ਤੋਂ ਸੁਚੇਤ ਰਹਿਣਾ। ਬਾਕੀ ਅਦਾਲਤ ਦੇ ਵਿੱਚ ਹੀ ਜੋ ਭਾਈ ਹਰਪ੍ਰੀਤ ਸਿੰਘ ਦੀ ਜਿਹੜੀ ਪੈਰਵੀ ਹੈ ਉਹ ਜੋ ਸ਼ੁਰੂ ਕਰ ਦੇਵਾਂਗੇ ਤੇ ਬੜੀ ਛੇਤੀ ਉਹ ਕਾਨੂੰਨੀ ਤਰੀਕੇ ਦੇ ਨਾਲ ਜੋ ਬਾਹਰ ਵੀ ਆਉਣਗੇ ਤੇ ਬਾਇੱਜ਼ਤ ਬਰੀ ਵੀ ਹੋਣਗੇ। ਤੇ ਆਪਾਂ ਇਹਨਾਂ ਕਿਸੇ ਵੀ ਅਫਵਾਹਾਂ ਦੇ ਵਿੱਚ ਜਾਂ ਕਿਸੇ ਹੋਰ ਭੁਲੇਖਿਆਂ ਦੇ ਵਿੱਚ ਨਹੀਂ ਆਉਣਾ ਤੇ ਸੁਚੇਤ ਰਹਿਣਾ। ਇੰਨੀਆਂ ਕੁ ਮੇਰੀਆਂ ਸਾਰਿਆਂ ਨੂੰ ਜੋ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।